ਇਹ ਸਾਡੇ ਇੱਧਰੋਂ ਨਹਿਰ ਆ ਮਾਈਓ ਪੱਟੀ ਨੂੰ ਜਿਹੜਾ ਜਾਂਦਾ ਰਸਤਾ ਪਿੰਡੋਂ, ਤੇ ਇਹ ਸਾਰਾ ਰਸਤਾ ਵੀ ਬੰਦ ਹੋ ਗਿਆ ਆ। ਚੋਅ ਟੁੱਟਣ ਕਰਕੇ ਨਾ ਉੱਧਰ ਪਾਣੀ ਸਾਰਾ ਆ ਵੜਿਆ ਇੱਧਰ, ਹੌਲੀ ਹੌਲੀ ਪਿੰਡ ਵੱਲ ਨੂੰ ਵਧ ਰਿਹਾ ਆ। ਵਧ ਕੀ ਰਿਹਾ, ਵਧੀ ਗਿਆ ਤਕਰੀਬਨ। ਗਲੀਆਂ 'ਚ ਵੜ ਗਿਆ ਆ ਪਾਣੀ ਲੋਕਾਂ ਦੇ। ਜਿਹੜੇ ਨੀਵੇਂ ਘਰ ਹੋਣੇ, ਉਹਨਾਂ ਦੇ ਘਰਾਂ 'ਚ ਪਾਣੀ ਵੜ ਗਿਆ ਹੋਣਾ, ਕਿਉਂਕਿ ਪਿੰਡ ਦਾ ਪਾਣੀ ਬਾਹਰ ਨਹੀਂ ਨਾ ਨਿਕਲਣਾ। ਆਹ ਦੇਖੋ ਜੀ, ਆਹ ਪਿੰਡ ਦੀ ਗਰਾਊਂਡ 'ਚ 2-2 ਫੁੱਟ ਪਾਣੀ ਖੜਾ ਆ। 2-2 ਫੁੱਟ ਤੇ ਭਾਈ ਜ਼ਿਆਦਾ ਹੀ ਹੋਣਾ, ਦੋ ਤੋਂ ਵੀ, ਹੈ ਨਾ?
2 ਫੁੱਟ ਪਾਣੀ ਹੋਊਗਾ। ਪਾਣੀ ਜਦੋਂ ਆਉਂਦਾ ਕਿੱਦਾਂ ਭੈਣ ਜੀ।
ਪਾਣੀ ਦਾ ਐਂ ਆਉਂਦਾ ਜਿੱਦਾਂ ਦਰਿਆ ਵਾ ਚੱਲਦਾ ਹੁੰਦਾ ਇੱਥੇ। ਇਹ ਪਿੰਡ ਦੀ ਗਰਾਊਂਡ ਦੇ ਵਿੱਚ।
ਉਹ ਦੇਖ ਲੈ, ਸ਼ੁਕਰ ਆ ਉਹ ਅਸੀਂ ਰਾਸਤੇ ਰੱਖ ਦਿੱਤੇ ਉਹ। ਜੇ ਰਾਸਤੇ ਮਿੱਤਰਾ ਨਾ ਰੱਖੇ ਹੁੰਦੇ ਨਾ, ਕਿਸੇ ਦਾ ਕਾਲਾ ਕਹਿੰਦਾ ਸੀ ਨਾ ਬੰਦ ਕਰੋ, ਇਹ ਪਾਣੀ ਸਾਰਾ ਆਪਣੇ ਉਧਰ ਨੂੰ ਜਾਣਾ ਸੀ।
ਹਾਂ, ਪਾਣੀ ਫੇਰ ਜ਼ਿਆਦਾ ਪਿੰਡ ਦਾ ਨੁਕਸਾਨ ਹੋਣਾ ਸੀ। ਆਹ ਜਦੋਂ ਪਾਣੀ ਇੰਨਾ ਤੇਜ਼ ਆ ਤੇ ਪਾਣੀ ਰੋੜ੍ਹ ਕੇ ਲੈ ਜਾਂਦਾ ਇੰਨੇ ਕੁ ਪਾਣੀ 'ਚ।
ਹੋਰ।
ਅਜਨੋਹੇ ਪਿੰਡ ਦੇ ਵਿੱਚ ਪਾਣੀ ਦਾਖਲ ਹੁੰਦਾ ਹੋਇਆ ਇੱਧਰ ਦੀ।
ਆ ਭਾਈ ਜੀ, ਦੇਖੋ ਜੀ, ਪਾਣੀ ਕਿੱਦਾਂ ਆਇਆ ਆ। ਸਾਰਾ ਉਹ ਇੱਧਰ ਨੂੰ ਜਾਣਾ ਜੀ, ਕਿੱਧਰ ਨੂੰ?
ਉਹ ਉਧਰ ਨੂੰ ਨਾ ਜਾ, ਉਧਰ ਪਾਣੀ ਜ਼ਿਆਦਾ ਆ।
ਉਧਰ ਪਾਣੀ ਆ, ਨਹਿਰ ਕੋਲ ਨਹਿਰ ਟੁੱਟ ਗਈ ਭਾਈ।
ਰਾਤ ਅਸੀਂ ਵੀਡੀਓ ਪਾਈ ਸੀ ਨਾ ਵੀ ਚੋਅ ਟੁੱਟ ਗਿਆ ਸੀ ਰੂਪੋਵਾਲ ਵਾਲਾ ਬੰਨ੍ਹ ਤੇ, ਤੇ ਉਹ ਰਾਤੋਂ ਰਾਤ ਇੱਧਰ ਸਾਡੇ ਪਿੰਡ ਅਜਨੋਹੇ 'ਚ ਵੀ ਪਾਣੀ ਆ ਗਿਆ ਏ।
ਭਾਜੀ ਕਿੱਦਾਂ?
ਇਹ ਸਾਰਾ ਪਾਣੀ ਸਾਡੇ ਪਿੰਡ ਦੇ ਵਿੱਚ ਨੂੰ ਜਾ ਰਿਹਾ ਆ।
ਕਿੱਦਾਂ ਹਾਲ? ਪਾਣੀ ਬਹੁਤ ਉਧਰ ਦਾ ਹੁਣ।
ਇਹ ਸੜਕ ਆ ਨਹਿਰ ਵਾਲੀ ਤੇ ਇਹ ਪਾਣੀ ਆ ਚੱਲਦਾ ਪਿਆ। ਪਿੰਡ ਦਾ ਪਾਣੀ ਬਾਹਰ ਨਹੀਂ ਨਾ ਨਿਕਲਣਾ। ਆਹ ਦੇਖੋ ਜੀ, ਆਹ ਪਿੰਡ ਦੀ ਗਰਾਊਂਡ 'ਚ 2-2 ਫੁੱਟ ਪਾਣੀ ਖੜਾ ਆ।
ਪਿੰਡ ਅਜਨੋਹੇ ਦੇ ਜ਼ਿਆਦਾ ਤਾਜ਼ਾ ਹਾਲਾਤ। ਚੱਲ ਆ ਜਾ।
ਓ ਆਇਓ।
ਆਹ ਦੇਖ ਲਓ ਵੀਰੋ ਪੰਜਾਬ ਦਾ ਹਾਲ ajnoha ਦਾ। ਗੇਟ ਵੀ ਡੁੱਬ ਗਿਆ ਅੱਧਾ, ਪਾਣੀ ਪਾਣੀ ਹੋਈ ਪਈ ਆ। ਉਹ ਦੇਖ ਲਓ ਕਿੰਨਾ ਪਾਣੀ ਚੱਲਦਾ ਸਵੇਰੇ ਸਵੇਰੇ 6:30 ਵਜੇ।
ਚੋਅ ਚ ਬਹੁਤ ਹੋਣਾ, ਚੋਅ ਨਹੀਂ ਸਾਤੋਂ ਦੇਖ ਹੋਣਾ ਬਬਲੇ।